ਹੈਲੋ, ਸਤਿ ਸ਼੍ਰੀ ਅਕਾਲ ਭੈਣ ਭਰਾ, ਹੋਰ ਸੁਣਾਓ ਕੀ ਹਾਲ ਜੀ? ਆਹ ਵੇਖ ਲਓ ਅੱਜ ਕੀ ਆ, ਅੱਜ ਕੀ ਆ ਸੰਗ
ਮੰਮੀ ਨੇ ਵੀ ਲਿਆ ਵਿੱਚ ਨਾ।
ਸਤਿ ਸ੍ਰੀ ਅਕਾਲ ਬੋਲੋ।
ਚੋਲੇ ਦਾ ਮੇਲਾ ਅੱਜ ਤੇ।
ਚੋਲੇ ਦਾ ਮੇਲਾ
ਹੂੰ।
ਅੱਛਾ।
ਤੇ ਆਪਾਂ ਸਾਰੇ ਬਹਿ ਕੇ ਬਾਹਰ ਚਾਹ ਪੀਂਦੇ ਆ।
ਸਤਿ ਸ੍ਰੀ ਅਕਾਲ ਗਏ।
ਕਹੋ ਸਾਰੇ ਜਾਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉਹ ਤੂੰ ਜਾ।
ਤੇ ਆ ਤਿਆਰ ਹੋ ਕੇ ਬੈਠੇ ਆ ਤੇ ਆ ਚਾਹ ਪੀਂਦੇ।
ਮੰਮੀ ਸਤਿ ਸ਼੍ਰੀ ਅਕਾਲ ਕਹਿ ਕਹਿ ਕਹਿ।
ਸਤਿ ਸ੍ਰੀ ਅਕਾਲ ਕਹ। ਹਾਂ, ਤੂੰ ਜਾ।
ਮੈਂ ਤੇ ਭਾਬੀ
ਤੂੰ ਜਾ।
ਚਾਹ ਪੀ ਲਈਆਂ ਏ।
ਹਾਂ, ਤੂੰ ਜਾ।
ਫੈਮਿਲੀ ਤੂੰ ਵੀ ਕਹਿ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੂੰ ਵੀ ਕਹਿ।
ਤੇ ਭੈਣ ਭਰਾਵੋ, ਆ ਪਿੰਡ ਦਾ ਵਿਊ ਤੁਹਾਨੂੰ ਵਿਖਾ ਦਿੱਤਾ ਜਾਵੇਗਾ। ਵਿਖਾ ਹੀ ਦਿੱਤਾ ਕਿ ਵਿਖਾ ਦਿੱਤਾ ਜਾਵੇਗਾ ਨਹੀਂ। ਤੇ ਮੀਂਹ ਦਾ ਕਰਕੇ ਥੋੜਾ ਜਿਹਾ ਕੰਮ ਲੇਟ ਹੋ ਗਿਆ।
ਮੰਮਾ ਜੀ, ਮੰਮਾ ਜੀ, ਅੱਜ ਮੈਂ ਫੇਰ ਅੱਜ ਮੈਂ ਫੇਰ ਖੇਡਣਾ ਵਾ ਵੇਲੀ ਚ
ਸਵੇਰ ਦਾ ਮੀਂਹ ਬਹੁਤ ਪੈਣ ਡਿਆ ਸੀ ਤੇ ਕੰਮ ਥੋੜਾ ਜਿਹਾ ਨਾ ਲੇਟ ਹੋ ਗਿਆ ਵਾ, ਤੁਹਾਨੂੰ ਪਤਾ ਹੀ ਆ। ਤੇ ਪਰ ਹੁਣ ਤੇ ਵੈਸੇ ਮੌਸਮ ਸਹੀ ਹੋ ਗਿਆ ਵਾ। ਚਲੋ ਵਾਹਿਗੁਰੂ ਇਦਾਂ ਹੀ ਰੱਖੇ ਮੌਸਮ ਵਧੀਆ ਵਧੀਆ ਤੇ ਸਾਰੇ ਵਧੀਆ ਵਧੀਆ ਵੇਖਣ।
ਪਾਣੀ ਪਾ ਕੇ ਫਿਰ ਫਿਰ ਅੰਦਰ ਕਰਕੇ।
ਤੇ ਇੱਥੇ ਅਸੀਂ ਨਾ ਗਈਆਂ ਸੀ ਘਰ ਤੇ ਬਾਹਰ ਬਹਿ ਕੇ ਚਾਹ ਪੀਣ ਲੱਗੀਆਂ ਸੀ। ਪਹਿਲਾਂ ਤੇ ਅਸੀਂ ਸੋਚਿਆ ਸੀ ਵੀ ਸਵੇਰੇ ਸਵੇਰੇ ਜਾਵਾਂਗੇ ਹਨਾ, ਜਾਂ ਫਿਰ ਇੱਕ ਦਿਨ ਪਹਿਲਾਂ ਜਾਵਾਂਗੇ ਮੇਲੇ ਤੋਂ, ਹੈਂ। ਮਤਲਬ ਗਏ ਤੇ ਇੱਕ ਦਿਨ ਪਹਿਲਾਂ, ਉਸ ਤੋਂ ਵੀ ਇੱਕ ਦਿਨ ਪਹਿਲਾਂ, ਕਿਉਂਕਿ ਸਾਡੇ ਨਾ ਚੋਲੇ ਦੇ ਮੇਲੇ ਤੋਂ ਇੱਕ ਦਿਨ ਪਹਿਲਾਂ ਵੀ ਬੜੀ ਰੌਣਕ ਹੁੰਦੀ ਆ। ਤੇ ਪਹਿਲਾਂ ਤੇ ਸੌਰੀ ਆ ਵੀ ਮੈਂ ਇੰਨੇ ਦਿਨਾਂ ਬਾਅਦ ਵੀਡੀਓ ਐਡਿਟ ਕਰਨ ਡਈ ਆ, ਕਿਉਂਕਿ ਮੈਂ ਇੰਨੇ ਵੀ ਐਡਿਟ ਹੀ ਨਹੀਂ ਕੀਤੀ। ਮੈਂ ਆਪਣੇ ਪਿੰਡ ਹੀ ਤੇ ਪਿੰਡ ਫਿਰ ਇੰਨਾ ਨੈਟਵਰਕ ਨਹੀਂ ਸੀ, ਮਤਲਬ ਏਦਾਂ ਬਿਜੀ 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 ਹੋਣ ਦੇ ਕਰਕੇ ਨਾ ਮੇਰੇ ਕੋਲ ਵੀਡੀਓ ਹੀ ਨਹੀਂ ਐਡਿਟ ਹੋਈਆਂ। ਤੇ ਕੁਝ ਮੇਰਾ ਜੀਅ ਨਹੀਂ ਕਰਦਾ। ਪਹਿਲਾਂ ਮੈਂ ਬੜੇ ਮਨ ਨਾਲ vlog ਬਣਾਉਂਦੀ ਹੁੰਦੀ ਹਾਂ, ਬੜੇ ਸ਼ੌਂਕ ਨਾਲ। ਸੱਚ ਮੈਂ ਪਿੰਡ ਗਈ ਤੇ ਪਿੰਡ ਮੈਨੂੰ ਬੜੇ ਭੈਣ ਭਰਾ ਮਿਲੇ। ਪਿੰਡ ਦੇ ਲੋਕੀ ਬੜੇ ਇਦਾਂ ਦੇ ਜਿਹੜੇ ਕਹਿੰਦੇ ਇਹਨਾਂ ਤੇਰਾ ਵੀ vlog ਵੇਖਦੇ ਆ, ਤੇ ਮੈਨੂੰ ਮਜ਼ਾ ਬੜਾ ਆਉਂਦਾ। ਹੁਣ ਮੈਂ ਕੀ ਕਰਾਂ ਹਨਾ, ਆਦਤ ਜੀ ਪੈ ਗਈ ਸੀ। ਤੇ ਹੁਣ ਮੈਂ ਇੱਥੇ ਆਣ ਕੇ ਨਾ ਥੋੜਾ ਜਿਹਾ, ਜਿੱਦਾਂ ਮੈਂ ਹਰ ਰੋਜ਼ ਰੋਜ਼ ਵੀਡੀਓ ਬਣਾਉਂਦੀ ਹਾਂ ਤੇ ਪੂਰਾ ਮੈਨੂੰ ਮਜ਼ਾ ਆਉਂਦਾ ਸੀ, ਤੇ ਹੁਣ ਪਤਾ ਨਹੀਂ ਮੇਰੇ ਕੋਲ ਬਣਦੀ ਨਹੀਂ ਵੀਡੀਓ, ਆਲਸ ਜਿਹਾ ਕਰ ਛੱਡਨੀ ਹੈ ਹਨਾ। ਤੇ ਜਦੋਂ ਮੈਨੂੰ ਕੋਈ ਇਦਾਂ ਕਹਿੰਦਾ ਨਾ ਅਸੀਂ ਤੇਰੇ vlog ਵੇਖਣਾ, ਮੈਨੂੰ ਸ਼ਰਮ ਵੀ ਆਉਂਦੀ ਪਰ ਖੁਸ਼ੀ ਵੀ ਬੜੀ ਹੁੰਦੀ ਵੀ ਹਾਏ ਮੈਂ ਇੰਨੀ ਦੂਰ ਹੁੰਦੀ ਆ, ਮੈਨੂੰ ਫਿਰ ਵੀ ਲੋਕੀ ਵੇਖਦੇ ਆ ਹਨਾ। ਤੇ ਇੱਥੇ ਨਾ ਅਸੀਂ ਆਹ ਤਿੰਨੇ ਭਰਜਾਈਆਂ ਮੇਰੀਆਂ ਹਨਾ, ਤੇ ਇੱਥੇ ਹੀ ਬਹਿ ਕੇ ਨਾ ਵੀਡੀਓ ਬਣਾਉਣ ਡਈਆਂ ਸੀ। ਤੇ ਇਹ ਆਪਣੇ ਪੇਕਿਆਂ ਤੋਂ ਆਈ ਸੀ, ਸਵੇਰੇ ਗਈ ਸੀ, ਮਤਲਬ ਦੋ ਤਿੰਨ ਘੰਟੇ ਵਾਸਤੇ ਗਈ ਸੀ। ਤੇ ਉਹਨੂੰ ਮੈਂ ਪੁ- ਕਹਿ ਕੇ ਭੇਜਿਆ ਸੀ ਵੀ ਜੇ ਆਉਂਦਿਆਂ ਰਸਤੇ ਵਿੱਚ ਕਿਤੇ ਨਾ ਪਕੌੜਿਆਂ ਦਾ ਲੰਗਰ ਹੋਏਗਾ ਤੇ ਪਕੌੜੇ ਲੈ ਕੇ ਆਈ। ਤੇ ਇਹ ਇਦਾਂ ਹੀ ਆ ਗਈ ਤੇ ਇਹਨੂੰ ਮੈਂ ਪੁੱਛਣ ਡਈ ਹਾਂ, ਨੀ ਤੈਨੂੰ ਮੈਂ ਕਿਹਾ ਸੀ ਪਕੌੜਿਆਂ ਦਾ ਕਿਤੇ ਲੰਗਰ ਹੋਇਆ ਤੇ ਪਕੌੜੇ ਲੈ ਕੇ ਆਈ, ਤੇ ਕਹਿੰਦੀ ਹੈ ਨਹੀਂ ਸੀ ਕਿਤੇ ਵੀ ਪਕੌੜੇ। ਤੇ ਇੱਥੇ ਅਸੀਂ ਬੈਠੇ ਆ ਬਾਹਰ ਤੇ ਇਹਨੂੰ ਮੈਂ ਕਹਿਣ ਡਈ, ਮੈਂ ਵੌਇਸ ਓਵਰ ਤਾਂ ਕਰਨ ਡਈ ਆ ਵੀ ਇੱਥੇ ਨਾ ਵੌਇਸ ਸਹੀ ਨਹੀਂ ਆਉਣ ਡਈ ਸੀ, ਪਤਾ ਨਹੀਂ ਕਿਉਂ ਪਿੱਛੇ ਜਿਹੜਾ ਪਿੱਛੇ ਦੀ ਹਵਾ ਹੁਆ ਪਤਾ ਨਹੀਂ ਇਦਾਂ ਕਰਕੇ ਬੜੀ ਹਵਾ ਜੀ ਦੀ ਆਉਂਦੀ ਆ ਵਿੱਚ ਵੀ, ਆਵਾਜ਼ ਤੇ ਸਾਫ਼ ਨਹੀਂ ਆਉਂਦੀ ਆਵਾਜ਼, ਤਾਂ ਕਰਕੇ ਨਾ ਮੈਨੂੰ ਵੀਡੀਓ ਇਦਾਂ ਬਣਾਉਣੀ ਪੈਂਦੀ ਆ, ਫਿਰ ਵੌਇਸ ਓਵਰ ਕਰਨੀ ਪੈਂਦੀ ਆ। ਤੇ ਇੱਥੇ ਹੁਣ ਇਦਾਂ ਵੈਸੇ ਗੱਲ ਕਰਦਿਆਂ ਬਣਾਈ ਉਹ ਜ਼ਿਆਦਾ ਵਧੀਆ ਵਾ, ਕਿਉਂਕਿ ਮਾਈਕ ਤੇ ਮੇਰਾ ਘਰ ਹੀ ਤੇ ਇਦਾਂ ਸਾਫ਼ ਆਵਾਜ਼ ਜਿਹੜੀ ਉਹ ਸਹੀ ਨਹੀਂ ਆਉਂਦੀ। ਤੇ ਮੈਂ ਪਤਾ ਨਹੀਂ ਕੀ ਅਹ ਹਰਮਨ ਨੂੰ ਕਹਿਣ ਡਈ ਆ ਵੀ ਇਦਾਂ ਕਰਕੇ ਤੂੰ ਕਹਿ ਸਤਿ ਸ਼੍ਰੀ ਅਕਾਲ ਵਿੱਚ ਖਰੇ ਕਹਿ, ਤੇ ਆ ਉਹ ਹਰਮਨ ਤੇ ਚੱਲ ਫਿਰ ਵੀ ਘੱਟ ਸੰਗਦਾ ਆ ਤੇ ਆ ਬੜਾ ਸੰਗਦੀ ਆ, ਮਤਲਬ ਅਹ, ਅਹ, ਭਰਜਾਈ ਮੇਰੀ ਹੈ ਨਾ, ਇਹ ਬੜਾ ਸੰਗਦੀ ਆ। ਤੇ ਹੱਸੀ ਜਾਣ ਡਈ ਉਹ। ਸ਼ਾਇਦ ਨੂੰ ਕਹਿੰਦੀ ਮੈਂ ਸਤਿ ਸ਼੍ਰੀ ਅਕਾਲ ਕਹਿ, ਇਹੀ ਗੱਲ ਕਹਿਣੀ ਮੈਂ ਮੈਂ ਨਹੀਂ ਸਤਿ ਸ਼੍ਰੀ ਅਕਾਲ ਕਹਿ, ਤੇ ਉਹ ਸਤਿ ਸ਼੍ਰੀ ਅਕਾਲ ਕਹਿ ਕੇ ਹੱਸੀ ਜਾਂਦੀ ਸੀ। ਤੇ ਨਾ ਪਰ ਇਹ ਵੀ ਮਜ਼ਾ ਬੜਾ ਆਇਆ ਜਦੋਂ ਤੁਹਾਨੂੰ ਪਤਾ ਘਰ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਹੋਏ ਹੋਣ ਤੇ ਉਦਾਂ ਹੀ ਬੜਾ ਮਜ਼ਾ ਆਉਂਦਾ। ਤੇ ਕੁਝ ਇਹ ਦਿਨ ਤੇ ਹੁੰਦਾ ਵੀ ਬੜਾ ਖਾਸ ਆ ਹਨਾ, ਇੰਨੀ ਰੌਣਕ ਹੁੰਦੀ ਆ ਨਾ ਸਾਡੇ ਵੱਲ। ਸਤਿ ਸ਼੍ਰੀ ਅਕਾਲ ਤੇ ਹੱਸੀ ਜਾਣ ਡਈ ਹਾਂ। ਤੇ ਉਹਦੇ ਕੋਲ ਨਾ ਓਦਾਂ ਬੈਕ ਕੈਮਰੇ ਤੇ ਮੈਨੂੰ ਬੜਾ ਸਿਖਾਉਂਦੀ ਆ, ਇੰਜ ਨਹੀਂ ਕਹਿਣਾ, ਇੰਜ ਕਿਹਾ ਕਰ, ਇੰਜ ਕਹਿਣਾ ਹੁੰਦਾ ਵਾ ਹੈ। ਓਦਾਂ ਏਦਾਂ ਸਾਹਮਣੇ ਕੈਮਰੇ ਤੋਂ ਫਿਰ ਹੱਸੀ ਜਾਂਦੀ। ਹੁਣ ਪਤਾ ਨੀ ਕੁਛ ਕਹਿਣ ਡਈ ਆ, ਪਰ ਵੌਇਸ ਨਾ ਸਹੀ ਹੋਣ ਦੇ ਕਰਕੇ ਨਾ ਮੈਨੂੰ ਕਰਨਾ ਪੈ ਗਿਆ, ਆ ਵੌਇਸ ਓਵਰ ਕਰਨੀ ਪੈਣ ਡਈ ਆ ਹਨਾ। ਤੇ ਇੱਥੇ ਨਾ ਅਸੀਂ ਚੱਲੇ ਹਾਂ ਅਸਲ ਦੇ ਵਿੱਚ ਨਾ ਲੰਗਰ ਛਕਣ ਹੀ ਚੱਲੀਆਂ ਸੀ, ਸਾਰੇ ਲੋਕ ਜਾਣ ਡੇ ਸੀ ਉਧਰ ਨੂੰ, ਮਤਲਬ ਸਾਡੇ ਘਰਾਂ ਤੋਂ ਕਾਫੀ ਦੂਰ ਲੰਗਰ ਲੱਗਾ ਸੀ, ਸਾਰੇ ਲੋਕ ਜਾਣ ਡੇ ਸੀ ਤੇ ਉਹ ਅਸੀਂ ਵੀ ਚੱਲੀਆਂ ਸੀ ਉੱਥੇ ਲੰਗਰ ਛਕਣ। ਤੇ ਤਾਂ ਵੀ
ਆਓ ਭੈਣ ਭਰਾਵੋ, ਛੋਲੇ ਪੂੜੀਆਂ ਖਾਣ ਚੱਲੇ ਆ, ਜਾਣਾ ਜੇ ਜੀ ਕਰਦਾ ਜੇ ਤੇ ਆ ਜਾਓ।
ਹਾਂ ਭੈਣ ਭਰਾਵੋ, ਚੱਲੇ ਆ ਲੰਗਰ ਖਾਣ। ਤੇ ਇੱਥੇ ਅਸੀਂ ਤੁਰੇ ਜਾਣ ਡੇ ਆ ਲੰਗਰ ਛਕਣ। ਮਤਲਬ ਅੱਜ ਵੀ ਸੰਗਤ ਹੈਗੀ ਆ ਪਰ ਘੱਟ ਆ, ਕਿਉਂਕਿ ਬਾਰਿਸ਼ ਨੇ ਬੜਾ ਕੰਮ ਖਰਾਬ ਕੀਤਾ ਨਾ, ਸਵੇਰੇ ਵੀ ਬਾਰਿਸ਼ ਹੋਈ ਸੀ ਹਨਾ, ਤੇ ਉਹਦੇ ਕਰਕੇ ਨਾ ਸੰਗਤ ਜਾਣ ਤੇ ਡਈ ਆ ਪਰ ਥੋੜੀ ਥੋੜੀ ਆ। ਤੇ ਇੱਥੇ ਅਸੀਂ ਪਹੁੰਚ ਗਏ ਹਾਂ ਲੰਗਰ ਛਕਣ ਵਾਸਤੇ। ਤੇ ਅਸੀਂ ਮੈਂ ਤੇ ਖਾ- ਇੰਨਾ ਨਹੀਂ ਖਾਧਾ, ਨਾ ਮੈਂ ਹੀ ਖਾਧਾ ਸੀ ਤੇ ਨਾ ਮੈਂ ਬੱਚੇ ਲੈ ਕੇ ਇੱਥੇ ਖਲੋਤੀ ਹਾਂ, ਤੇ ਗਾਰਾ ਵੀ ਬੜਾ ਸੀ ਤੇ ਨਿਆਣਿਆਂ ਚੰਗੇ ਪੈਰ ਲਬੇੜੇ ਗਾਰੇ ਜਿਹਦੇ ਨਾਲ। ਤੇ ਦੂਸਰੀ ਵਹੁਟੀ ਖਲੋਤੀ ਸੀ, ਬਾਕੀ ਜਿਨ੍ਹਾਂ ਨੇ ਛਕਣਾ ਸੀ ਉਹ ਛਕਣ ਗਈਆਂ ਸੀ ਤੇ ਕੁਝ ਛਕ ਕੇ ਆ ਗਈਆਂ ਵਾ। ਤੇ ਇੱਥੇ ਨਾ ਇਹ ਥੋੜਾ ਸਾਡੇ ਘਰਾਂ ਤੋਂ ਦੂਰ ਆ, ਪਰ ਬੜੇ ਲੋਕ ਜਾਂਦੇ ਆ ਇੱਥੇ ਲੰਗਰ ਛਕਣ ਵਾਸਤੇ ਹਨਾ, ਮਤਲਬ ਇਹ ਵੀ ਦੂਸਰੇ ਪਿੰਡਾਂ ਦੇ ਆ ਜਿਨ੍ਹਾਂ ਨੇ ਆਣ ਕੇ ਇੱਥੇ ਲੰਗਰ ਲਾਇਆ ਹੁੰਦਾ ਆ। ਤੇ ਆ ਮਹਿਕ ਡਈ ਆ, ਮੈਂ ਵੀਡੀਓ ਬੜੀ ਘੱਟ ਸ਼ੂਟ ਕਰਨੀ ਆ, ਥੋੜੀ ਬਹੁਤ ਮਹਿਕ ਹੀ ਹੈ, ਜੇ ਕਰਦੇ ਤੇ ਕਰਦੇ, ਜੇ ਨਾ ਕਰੇ ਤੇ ਨਾ ਕਰੇ। ਤੇ ਇੱਥੇ ਡਈ ਹਾਂ ਮੈਂ ਕਿਹਾ ਥੋੜੀ ਜਿਹੀ ਵੀਡੀਓ ਬਣਾਈ ਸੀ। ਤੇ ਬਾਰਿਸ਼ ਦੇ ਕਰਕੇ ਨਾ ਥੋੜੀ ਜਿਹੀ ਸੰਗਤ ਅੱਜ ਘੱਟ ਆ, ਕੱਲ੍ਹ ਨੂੰ ਜ਼ਿਆਦਾ ਹੋਊਗੀ ਮੇਰੇ ਖਿਆਲ ਦੇ ਵਿੱਚ। ਅੱਜ ਥੋੜੀ ਜਿਹੀ ਸੰਗਤ ਜਿਹੜੀ ਨਾ ਘੱਟ ਹੀ, ਕਿਉਂਕਿ ਇੱਥੇ ਪੈਲੀ ਵਿੱਚ ਵੀ। ਤੇ ਇੱਥੇ ਅਸੀਂ ਨਾ ਲੰਗਰ ਛਕ ਕੇ ਆ ਗਏ ਸੀ ਘਰ। ਤੇ ਜਦੋਂ ਅਸੀਂ ਆਏ ਘਰ ਤੇ ਪਤਾ ਲੱਗਾ ਵੀ ਪ੍ਰਾਹੁਣੇ ਹੋਰ ਆਉਣ ਲੱਗੇ ਆ, ਤੇ ਫਿਰ ਅਸੀਂ ਤੇ ਛਕ ਆਏ ਸੀ ਲੰਗਰ ਹੈਨਾ, ਤੇ ਪਰ ਫਿਰ ਜਿਹੜੇ ਪ੍ਰਾਹੁਣੇ ਆਏ ਸੀ ਉਹਨਾਂ ਵਾਸਤੇ ਤੇ ਫਿਰ ਰੋਟੀ ਬਣਾਉਣੀ ਪੈਣੀ ਸੀ ਨਾ। ਤੇ ਇੱਥੇ ਫਿਰ ਅਸੀਂ ਕਿਚਨ ਦੇ ਵਿੱਚ ਲੱਗੀਆਂ ਰੋਟੀ ਬਣਾਉਣ। ਤੇ ਮੇਰੇ ਖਿਆਲ 'ਚ ਜਿੱਦਣ ਦੀ ਨੂੰਹ ਰਾਣੀ ਆਈ ਆ ਬਾਹਰੋਂ ਹੈ ਨਾ, ਉਦਣ ਦੀ ਇਹ ਵੀ ਅੱਜ ਹੀ ਕਿਚਨ ਦੇ ਵਿੱਚ ਗਈ ਆ, ਕਿਉਂਕਿ ਫਿਰ ਉਹ ਵੀ ਦੋ ਕੁ ਹਫ਼ਤੇ ਵਾਸਤੇ ਹੀ ਆਏ ਸੀ ਤੇ ਗੁਰਪਿੰਦਰ ਫਿਰ ਕੰਮ ਸਾਰਾ ਆਪ ਹੀ ਕਰ ਲੈਂਦੀ, ਚਲੋ ਬਾਹਰ ਕੰਮ ਕਰਦੀ ਆਏ ਹੈ ਨਾ, ਤੇ ਉਹਨਾਂ ਨੇ ਵੀ ਥੋੜਾ ਬਹੁਤ ਫਿਰ ਘੁੰਮਣਾ ਫਿਰਨਾ ਹੀ, ਇੰਜੋਏ ਕਰਨਾ ਹੀ ਹੈ ਨਾ। ਤੇ ਅੱਜ ਉਹ ਫਿਰ ਆਪਣੀ ਮਰਜ਼ੀ ਨਾਲ ਹੀ ਕਹਿੰਦੀ ਚੱਲ ਮੈਂ ਬਣਾਉਣੀ ਆ ਹਨਾ, ਤੇ ਨਾਲ ਉਹਦੇ ਹੈਲਪ ਤੇ ਕਰਨ ਡਈ। ਅੱਜ ਦਸ ਕੁ ਮਿੰਟ ਵਾਸਤੇ ਗੁਰਪਿੰਦਰ ਨੂੰ ਛੁੱਟੀ ਮਿਲੀ ਆ ਕਿਚਨ ਚੋਂ, ਬਸ ਦਸ ਕੁ ਮਿੰਟ ਵਾਸਤੇ ਮਿਲੀ ਆ, ਜ਼ਿਆਦਾ ਨਹੀਂ ਮਿਲੀ। ਤੇ ਪਰ ਫਿਰ ਵੀ ਉਹ ਬਾਹਰੋਂ ਦੀ ਗੱਲਾਂ ਬਾਤਾਂ ਸੁਣ ਡਈ ਕਰਨ ਡਈ ਆ। ਤੇ ਪਰ ਉਹੀ ਗੱਲ ਫਿਰ ਮਸਲਾ ਆ ਜਾਂਦਾ ਵਾ ਵੀ ਵੌਇਸ ਓਵਰ ਦਾ, ਸਹੀ ਵੌਇਸ ਨਾ ਆਉਣ ਦੇ ਕਰਕੇ ਨਾ ਮੈਨੂੰ ਵੌਇਸ ਓਵਰ ਕਰਨੀ ਪੈਂਦੀ ਆ। ਦਿਲ ਤੇ ਕਰਦਾ ਵੀ ਇਦਾਂ ਸਹੀ ਸਹੀ ਬਣਾਈਆਂ, ਜਾਂ ਫਿਰ ਮਾਈਕ ਹੋਏ ਕੋਲ। ਮੈਂ ਜਿੰਨੀਆਂ ਵੀ ਵੀਡੀਓ ਵੌਇਸ ਓਵਰ ਕਰਨੀ ਆ ਜਾਂ ਵੀਡੀਓ ਸ਼ੂਟ ਵੀ ਕਰਨੀ ਆ ਨਾ, ਲਗਭਗ ਲਗਭਗ ਸਾਰੀਆਂ ਦਾ ਮਾਈਕ ਨਾਲ ਹੀ ਕਰਨੀ ਆ। ਪਤਾ ਨਹੀਂ ਮੈਨੂੰ ਸੈਟਿੰਗ ਕਰਨੀ ਨਹੀਂ ਆਉਂਦੀ ਕੈਮਰੇ ਦੀ ਕਿ ਜਾਂ ਕੋਈ ਹੋਰ ਸਿਆਪਾ ਖਾਨਾ ਆ ਜਿਹੜਾ ਮੈਨੂੰ ਸਮਝ ਨਹੀਂ ਆਉਂਦਾ, ਪਰ ਹੈ ਸਹੀ ਆ ਕੁਛ ਨਾ ਕੁਛ, ਤਾਂ ਹੀ ਮੇਰੇ ਤੋਂ ਮੈਂ ਵੀਡੀਓ ਰਿਕਾਰਡ ਕਰਨੀ ਆ ਤੇ ਉਹਦੀ ਵੌਇਸ ਨਹੀਂ ਸਹੀ ਹੁੰਦੀ ਹੈ ਨਾ, ਤੇ ਜਾਂ ਮੈਨੂੰ ਐਡਿਟ ਨਹੀਂ ਕਰਨੀ ਆਉਂਦੀ, ਪਤਾ ਨਹੀਂ ਕੀ ਆ ਤੇ ਕੀ ਨਹੀਂ। ਤੇ ਇੱਥੇ ਪਤਾ ਨਹੀਂ ਕੀ ਗੱਲਬਾਤ ਡਈ ਸੀ ਦੱਸਣ ਨੂੰਹ ਰਾਣੀ, ਕੁਛ ਕਹਿਣ ਡਈ ਸੀ ਅਹ ਵੱਡੀ ਨੂੰ ਛੋਟੀ। ਤੇ ਆਹ ਵੀਡੀਓ ਆ ਅਗਲੇ ਦਿਨ ਸਵੇਰੇ ਸਵੇਰੇ ਦੀ, ਮਤਲਬ ਝੋਲੇ ਦੇ ਮੇਲਾ ਜਿੱਦਣ ਹੁੰਦਾ ਉਦਣ ਦੀ। ਤੇ ਆ ਮੇਰੀ ਭੂਆ ਦਾ ਮੁੰਡਾ ਆ ਹਨਾ, ਹੋਰ ਵੀ ਭੂਆ ਦੀਆਂ ਨੂੰਹਾਂ ਆ ਸਾਰੇ। ਤੇ ਇਹ ਮੈਨੂੰ ਘੜੀ ਕੁ ਪਿੱਛੋਂ, ਤੂੰ ਕੈਮਰਾ ਨਹੀਂ ਚੁੱਕਣ ਡਈ, ਤੂੰ vlog ਨਹੀਂ ਬਣਾਉਣ ਡਈ। ਮੈਂ ਕਿਹਾ ਵੀ ਤੈਨੂੰ ਬੜੀ ਅੱਗ ਲੱਗੀ ਵੀ ਮੁੜ ਕੇ ਮੈਂ ਕੈਮਰਾ ਚੁੱਕ ਲਿਆ ਤੇ ਤੂੰ ਲੁਕਦੇ ਫਿਰਨਾ, ਤੇਰੇ ਕੋਲ ਬੋਲਿਆ ਕੁਛ ਨਹੀਂ ਜਾਣਾ ਹਨਾ। ਤੇ ਇਦਾਂ ਮਤਲਬ ਕਿ ਮੈਨੂੰ ਕਹਿੰਦੇ ਆ ਵੀ ਤੂੰ ਕਰ vlog ਬਣਾ, vlog ਬਣਾ, ਤੇ ਆਪ ਮੁੜ ਕੇ ਸਤਿ ਸ਼੍ਰੀ ਅਕਾਲ ਕਹਿੰਦੇ ਆ ਵੀ ਫੰਬਲ ਮਾਰਦੇ ਆ। ਸਤਿ ਸ਼੍ਰੀ ਅਕਾਲ ਵੀ ਇਹਨਾਂ ਕੋਲ ਸਹੀ ਤਰੀਕੇ ਨਾਲ ਨਹੀਂ ਕਹੀ ਜਾਂਦੀ। ਫਿਰ ਕੋਈ ਠਾਂ ਹੁੰਦਾ, ਹਾਏ ਮੈਂ ਨਹੀਂ ਚੰਗਾ ਬਣਿਆ, ਮੇਰੀ ਨਾ ਵਿੱਚ ਲਈ, ਮੈਂ ਨਹੀਂ ਸਹੀ ਲੱਗਣ ਡਿਆ। ਤੇ ਫਿਰ ਜਿੰਨੀ ਕੁ ਮੇਰੇ ਕੋਲ ਬਣੀ ਤੇ ਮੈਂ ਬਣਾ ਬਣੂ ਦਿੱਤੀ, ਮਤਲਬ ਵੌਇਸ ਓਵਰ ਹੀ ਕੀਤਾ। ਫਿਰ ਮਤਲਬ ਹੈ ਸ਼ੋਰ ਸ਼ਰਾਬਾ ਬੜਾ ਹੀ, ਨਾਰਮਲ ਵੀ ਆਵਾਜ਼ ਸਹੀ ਨਹੀਂ ਆਉਂਦੀ ਤੇ ਸ਼ੋਰ ਸ਼ਰਾਬੇ ਚ ਤੇ ਕਿੱਥੋਂ ਹੀ ਸਹੀ ਆਉਣੀ ਸੀ। ਤੇ ਬਾਕੀ ਮੇਰੇ ਇਹੀ ਹੀ ਸਾਰੇ ਭੈਣ ਭਰਾ ਹੀ ਹਨਾ। ਆ ਮੇਰੀ ਭੂਆ ਦਾ ਮੁੰਡਾ ਸੀ ਤੇ ਆ ਹਰਮਨ ਪਤਾ ਨਹੀਂ ਕੀ ਕਹਿਣ ਡਿਆ ਮੈਨੂੰ ਇੱਥੇ, ਕੁਛ ਕਹਿਣ ਡਿਆ ਸੀ।
ਅੱਛਾ, ਇਹਦਾ ਆ ਮੁੰਡਾ ਵੀਰੋ ਭੈਣੋ, ਮੁੰਡਾ ਥੋੜਾ ਜਿਹਾ ਸੰਗਦਾ ਹੈ, ਕੋਈ ਨਹੀਂ।
ਇਹ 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 ਮੁੰਡਾ ਜਿਹੜਾ ਵਾ, ਇਹ ਜਈ ਲੱਗਾ ਤੇ ਡੈਡੀ ਇਹਦਾ ਕੰਟਰੈਕਟ ਤੇ ਆ।
ਕੰਟਰੈਕਟ ਤੇ ਆ ਤੇ ਕੁੜੀ ਚਾਹੀਦੀ, ਮੁੰਡਾ ਜੌਬ ਤੋਂ ਅੱਕ ਚੁੱਕਾ ਆ, ਸਰਕਾਰੀ ਜੌਬ ਤੋਂ, ਕਹਿੰਦਾ ਹੁਣ ਬਾਹਰ ਹੀ ਜਾਣਾ। ਬਾਹਰ ਵਾਲੇ ਦੀਆਂ ਮੁੰਡੇ ਨੇ ਫੋਟੋਆਂ ਵੇਖ ਲਈਆਂ ਕਿਤੇ।
ਨੈਟ ਤੋਂ ਡਾਊਨਲੋਡ ਕਰ ਲਈ ਆ।
ਤੇ ਵੀਡੀਓ ਵੂਡੀਓ ਮੈਂ ਘੱਟ ਵੱਧ ਹੀ ਸ਼ੂਟ ਕੀਤੀ ਸੀ। ਇੱਥੇ ਅਸੀਂ ਚਲ ਗਈਆਂ ਸੀ ਮੇਲੇ ਤੇ, ਤੇ ਉੱਥੇ ਇਦਾਂ ਹੀ ਫੈਮਿਲੀ ਨੂੰ ਝੂਟਾ ਦਵਾਇਆ। ਨਿਆਣੇ ਕਿਹੜਾ ਖੁਸ਼ ਹੁੰਦੇ ਆ, ਜੋ ਮਰਜ਼ੀ ਕਰਾਈ ਕਰੀ ਕਰਾਈ ਜਾਓ, ਤੇ ਨਿਆਣਿਆਂ ਦੇ ਨਾਲ ਭੀੜ ਭੜੱਕੇ 'ਚ ਜਾਣਾ ਹੁੰਦਾ ਵੀ ਬੜਾ ਔਖਾ ਕੰਮ ਆ। ਅਸਲ 'ਚ ਮੇਲੇ ਮੂਲੇ ਉਹਨਾਂ ਵਾਸਤੇ ਹੀ ਆ ਵੀ ਜਿਹੜੇ ਇਕੱਲੇ ਕਹਿ ਰਹੇ ਆ ਹਨਾ, ਬੱਚਿਆਂ ਦੇ ਨਾਲ ਭੀੜਾਂ ਭਾੜਾਂ ਵਿੱਚ ਜਾਣਾ ਤੇ ਬੱਚਾ ਸੰਭਾਲਣਾ ਤੇ ਇਹ ਬੜਾ ਹੀ ਔਖਾ ਕੰਮ ਆ, ਤੇ ਨਿਆਣਿਆਂ ਲੇਟਦਿਆਂ ਨੂੰ ਘਰ ਲਿਆਉਣਾ ਇਹ ਉਦੋਂ ਵੀ ਵੱਧ ਔਖਾ ਕੰਮ ਆ ਹਨਾ। ਤੇ ਫਿਰ ਇੱਥੇ ਅਸੀਂ ਉਹ ਜਾਂਦੀ ਵੀ ਨਹੀਂ ਨਾ। ਆ ਵੱਡੀ ਬਹੂ ਬੈਠੀ ਆ ਸਰ। ਹਾਂ, ਆ ਗਏ ਤੇ ਕੱਪੜੇ ਗੰਦੇ ਕਰਕੇ ਕੀ ਕੀਤਾ ਈ? ਮੈਂ ਕਿਹਾ ਕਿੱਥੇ, ਹਾਏ ਮੈਂ ਮਰ ਗਈ, ਆਈ ਲੱਸੀ ਚ ਨਾਤੀ।
ਲੱਸੀ ਨਾਲ ਨਹਾਤੀ।
ਕੀ
ਟੌਫੀ ਦੇ ਮੈਂ ਮੈਨੂੰ ਟੌਫੀ ਦੇ।
ਕਿਹੜੀ ਟੌਫੀ?
ਉਹ ਤਾਂ ਅੱਜ ਖਾ ਰਿਹਾ ਵਾ।
ਆ ਲੱਸੀ ਪਾ ਕੇ ਤੇ ਨਜ਼ਾਰਾ ਨੀ ਆਇਆ।
ਆ ਕਿੱਥੋਂ ਮੇਰੀ ਮੁੰਡੀ ਕੁੜੀ ਮੈਨੂੰ ਗਲਤ ਸਿਖਾਲ ਕੇ ਲੈ ਆਉਂਦਾ ਕਿਤੋਂ ਟੌਫੀਆਂ ਮੰਗਣ ਕਿ ਜਾ ਉਹਦੀ ਮਾਂ ਨੂੰ ਕਹਿ,
ਕੀ ਲੈਣਾ, ਕੀ ਲੈਣਾ? ਉੱਥੇ ਲੰਗਰ ਲੱਗਾ।
ਉਹਦੀ ਮਾਂ ਨੂੰ ਕਹਿ ਜਾ ਕੇ।
ਪੂਰਾ ਪੈਰ ਤੇ ਤੇਰਾ ਚਮੜਾ ਲੈਣ ਦੇ ਹੋਇਆ। ਭੈਣ ਭਰਾ ਮੈਨੂੰ ਪਤਾ ਪਤਾ ਸਤਿ ਸ਼੍ਰੀ ਅਕਾਲ।
ਭੈਣ ਭਰਾ ਨੂੰ ਮੈਂ ਕਿਹਾ ਸਤਿ ਸ਼੍ਰੀ ਅਕਾਲ ਕਹਿ, ਕਹਿੰਦੀ ਚੰਗੀ ਚੰਗੀ ਤਰ੍ਹਾਂ ਬਣਾ ਹੁਣ ਚੱਲ ਕਹਿ। ਨਹੀਂ ਮੇਰੀ ਗੱਲ ਸੁਣ, ਭੂਆ ਕਹਿੰਦੀ ਨੂੰ ਮੈਂ ਕਿਹਾ, ਮੈਂ ਕਿਹਾ ਭੂਆ ਆਹ ਕਹਿੰਦੀ ਸੱਚ, ਆਂਦੀ ਨਹੀਂ ਇਹਦੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਕਹਦੇ, ਆਂਦੀ ਕਿੱਥੇ ਨੇ, ਮੈਨੂੰ ਨਹੀਂ ਕਿੱਥੇ ਨੇ, ਲੱਭੇ ਹੀ ਨਹੀਂ, ਲੱਭੇ ਹੁੰਦੇ ਤੇ ਕਹਿ ਦੇਣੀ।
ਮੈਂ ਨਾ ਵਾ ਇੱਥੋਂ ਸਰਤਾਜ ਪਤਾ ਕੀ ਜਾਂਦਾ ਵਾ?
ਉਹ ਤੂੰ ਦੱਸ ਕੀ ਕੀ ਦੀਆਂ। ਚੱਲ ਵੇ, ਤੇਰੀ ਮੰਮੀ ਦੀ ਗੱਲ ਸੁਣ, ਕੀ ਕਿਹਾ ਸੀ ਦੱਸ ਕਰ।
ਕਹਿੰਦਾ ਕਹਿੰਦਾ ਛੋਟਾ ਹਾਥੀ ਕਰੋ ਤੇ ਇਹਨਾਂ ਨੂੰ ਲੱਦ ਕੇ ਤੇ ਉੱਥੇ ਆਧੀ ਲੈ ਜਾਓ ਸਾਰੇ ਇਦਾਂ ਹੀ।
ਭੈਣ ਭਰਾਵੋ, ਅੱਜ ਮੇਲਾ ਹੈ, ਲੰਗਰ ਪਾਣੀ ਛਕਿਆ, ਵੇਖਣ ਡਏ ਸਾਹਮਣੇ।
ਚੱਲ ਫਿਰ। ਹੂੰ
ਚਰਨਜੀਤ ਤੁਹਾਡੀ ਜਲੂਸ ਬੜਾ ਸਾਡਾ ਕੱਢਦੀ।
ਹਾਂ, ਨਹੀਂ, ਉਹ ਦੱਸ ਭੂਆ ਕਿੰਦੀ ਨੂੰ ਕੀ ਆਨੀ? ਹਾਂ,
ਉਹ ਤਾਂ ਉਹਨੂੰ ਆਖਿਆ ਸੀ, ਭੈਣ ਜੀ ਆ ਤੇ ਭੈਣ ਭਰਾ ਨੂੰ ਸਤਿ ਸ੍ਰੀ ਅਕਾਲ। ਆਂਦੀ ਨਹੀਂ ਕਿੱਥੇ ਸੀ, ਲੱਭਾ ਤਾਂ ਮੈਨੂੰ ਕੋਈ ਵੀ ਨਹੀਂ, ਜੇ ਮੈਨੂੰ ਲੱਭਦਾ ਤਾਂ ਮੈਂ ਸਤਿ ਸ੍ਰੀ ਅਕਾਲ ਕਹਿ ਛੱਡਦੀ। ਅੱਛਾ ਫਿਰ ਫਿਰ ਮੈਂ ਨਹੀਂ ਉਹ ਬਣਾਉਣ ਆ ਵੀ। ਅੱਛਾ ਫਿਰ ਕੀ ਕੀ ਹੋਣ ਡਿਆ?
ਕੀ ਕਹਿਣਾ?
ਕੋਈ ਟੇਸਟ ਫੜ ਛੜਿਆ ਭੈਣ ਭਰਾ ਭੈਣ, ਹੁਣ ਕੋਈ ਉਹਨਾਂ ਦਾ ਟੇਸਟ ਚੇਂਜ ਕਰ।
ਹਾਂ ਹਾਂ ਹਾਂ, ਕੀ ਕਵਾਂ ਫਿਰ?
ਹੁਣ ਕੁਛ ਹੋਰ ਬਣ- ਹੁਣ ਤੂੰ ਹੋਰ ਕੁਛ ਟਰਾਈ ਕਰ।
ਜਿੱਦਾਂ ਸਿਖਾ ਮੈਨੂੰ ਥੋੜਾ ਬਹੁਤਾ।
ਮੇਰੇ ਸੱਜਣੋ, ਮਿੱਤਰੋ, ਪਿਆਰੇ।
ਤੂੰ ਹੁਣ ਕਹਿ, ਹਾਏ ਮੈਂ ਵਾਰੀ ਜਾਵਾਂ ਮੇਰੇ ਭੈਣ ਭਰਾਵਾਂ ਤੋਂ, ਮੈਂ ਸਦਕੇ ਜਾਵਾਂ ਹਨਾ, ਮੈਂ ਸੌ ਸੌ ਵਾਰੀ ਵਾਰੀ ਜਾਵਾਂ ਆਪਣੇ ਭੈਣ ਭਰਾਵਾਂ ਤੋਂ।
ਹਾਂ ਆ ਭੈਣ ਭਰਾ, ਮੈਂ ਕਲਾਸ ਲੈਣੀ ਆ ਭੂਆ ਕੋਲ। ਹੋ ਗਿਆ ਵੇ, ਕਰ ਇੱਧਰ ਨੂੰ ਮੂੰਹ।
ਨਹੀਂ ਤੈਨੂੰ ਸਿਖਾਈ
ਆ ਇਧਰੋਂ ਦੀ ਗਈ ਨਹੀਂ ਆਪਣੇ।
ਵੇ, ਤੈਨੂੰ ਮੱਖੀਆਂ ਪੈਣ ਡੀਆਂ, ਲਾ ਲਾ।
ਭੂਆ ਭੂਆ ਦੇ ਮੁੰਡੇ ਦੇ ਸਿਰ ਤੇ ਸੁੱਟ। ਮੇਰੇ ਆ ਭੈਣ ਭਰਾ, ਮੇਰੇ ਭੂਆ ਦੇ ਮੁੰਡੇ ਦੇ ਸਿਰ ਚ ਫਿੰਸੀ ਆ। ਇਹਨੇ ਤਾਂ ਕੀਤਾ ਏ।
ਇਹ ਬਹੁਤਾ ਸ਼ਰਮਾਤੂ ਹੋ ਗਿਆ।
ਚੱਲ, ਲੈ।